MOHALI ਦੇ ਚਿੱਲਾ ਪਿੰਡ ਦੇ ਨੇੜੇ ਤੋਂ ਅੱਜ ਦੋ ਨੌਜਵਾਨਾਂ ਦੀਆਂ ਲਾਸ਼ਾਂ ਮਿਲੀਆਂ। ਇਸ ਸੰਬੰਧੀ ਪਤਾ ਚੱਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚ ਗਈ। ਪੁਲਿਸ ਦੇ ਮੁਤਾਬਿਕ ਦੋਵੇਂ ਨੌਜਵਾਨ ਪ੍ਰਵਾਸੀ ਲੱਗਦੇ ਹਨ, ਜਿਨ੍ਹਾਂ ਦੀ ਉਮਰ 25 ਤੋਂ 30 ਸਾਲ ਹੋ ਸਕਦੀ ਹੈ। ਇਸ ਸੰਬੰਧੀ ਪੁਲਿਸ ਨੇ ਦੱਸਿਆ ਹੈ ਕਿ ਸੂਚਨਾ ਮਿਲੀ ਸੀ ਕਿ ਉਹ ਦੋ ਨੌਜਵਾਨਾਂ ਦੀਆਂ ਲਾਸ਼ਾਂ ਪਈਆਂ ਹਨ, ਜਿਸ ਤੋਂ ਬਾਅਦ ਤੁਰੰਤ ਉਹ ਉੱਥੇ ਪਹੁੰਚ ਗਏ। ਪੁਲਿਸ ਮੁਤਾਬਿਕ ਦੋਵਾਂ ਨੌਜਵਾਨਾਂ ਦਾ ਕਤਲ ਕਿਤੇ ਹੋਰ ਕਰਕੇ ਇੱਥੇ ਲਾਸ਼ਾਂ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ ਲੱਗਦੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਵੀ ਹੋ ਸਕਦਾ ਹੈ ਕਿ ਕਤਲ ਕਰਨ ਤੋਂ ਬਾਅਦ ਇਸ ਨੂੰ ਇੱਕ ਹਾਦਸਾ ਬਣਾਉਣ ਦੇ ਯਤਨ ਕਰਨ ਕਾਰਨ ਰੇਲਵੇ ਟਰੈਕ ਉੱਤੇ ਲਾਸ਼ਾਂ ਨੂੰ ਰੱਖਿਆ ਗਿਆ ਹੋਵੇ। ਖੂਨ ਦੇ ਰੇਲਵੇ ਟਰੈਕ ਤੋਂ ਹੇਠਾਂ ਸੜਕਾਂ ਤੱਕ ਨਿਸ਼ਾਨ ਪਏ ਸਨ, ਜਿਸ ਤੋਂ ਇਹ ਲੱਗਦਾ ਹੈ ਕਿ ਕਿਸੇ ਹੋਰ ਥਾਂ ਉੱਤੇ ਕਤਲ ਕਰਕੇ ਲਾਸ਼ਾਂ ਨੂੰ ਇੱਥੇ ਲਿਆਂਦਾ ਗਿਆ ਹੈ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਅਜੇ ਤੱਕ ਮ੍ਰਿਤਕਾਂ ਦੀ ਪਹਿਚਾਣ ਨਹੀਂ ਹੋਈ। ਇੱਕ ਮ੍ਰਿਤਕ ਦੀ ਬਾਂਹ ਉੱਤੇ ਮਹਾਕਾਲ ਅਤੇ MA ਲਿਖਿਆ ਹੋਇਆ ਹੈ ਤੇ ਪੁਲਿਸ ਨੇ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਹਸਪਤਾਲ ਭੇਜ ਦਿੱਤਾ। ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ, ਰੋਲ ਜੀ।
ਸਰ, ਅੱਜ ਦੋ ਡੈੱਡ ਬੋਡੀ ਮਿਲੀਆਂ ਟਰੈਕ ਦੇ ਉੱਤੇ, ਕਦੋਂ ਕੋ ਸੂਚਨਾ ਮਿਲੀ ਸੀ ਤੇ ਕੀ ਹੁਣ ਤੱਕ ਦੀ ਜਾਣਕਾਰੀ?
ਸਾਨੂੰ ਸਵੇਰੇ 2:30-3 ਵਜੇ ਮੀਮੋ ਮਿਲੀ ਹੈ ਸਟੇਸ਼ਨ ਮਾਸਟਰ ਤੋਂ ਕਿ ਦੋ ਡੈੱਡ ਬੋਡੀਜ਼ ਪਈਆਂ ਇੱਥੇ, ਤੇ ਅਸੀਂ ਫਿਰ ਆ ਕੇ ਆਪਣਾ ਦੇਖਿਆ ਤੇ ਉਹ ਦੋ ਡੈੱਡ ਬੋਡੀਜ਼ ਪਈਆਂ, ਦੋ ਮੇਲ ਨੇ, 20-25 ਸਾਲ ਦੀ ਉਮਰ ਹੈ ਲੜਕਿਆਂ ਦੀ ਤੇ ਅਨਨੋਨ ਨੇ, ਹਜੇ ਅਸੀਂ ਸ਼ਨਾਖਤ ਨਹੀਂ ਹੋਈ ਉਹਨਾਂ ਦੀ ਤੇ ਸ਼ਨਾਖਤ ਕਰ ਰਹੇ ਹਾਂ ਅਸੀਂ।
ਸਰ, ਉੱਤੇ ਟਰੈਕ ਤੇ ਹਾਦਸਾ ਲੱਗ ਰਿਹਾ ਤੁਹਾਨੂੰ ਜਾਂ ਕਤਲ ਦੀ ਕੋਈ ਸੰਭਾਵਨਾ ਹੈਗੀ ਇਹਦੇ ਵਿੱਚ?
ਨਹੀਂ, ਇਸ 'ਚ ਥੋੜ੍ਹੀ ਜਿਹੀ ਹੈ ਕਤਲ ਦੀ ਲੱਗਦੀ ਹੈ, ਕਿਉਂਕਿ ਉਹ ਸ਼ਾਇਦ ਲੱਗਦਾ ਵੀ ਇੱਥੋਂ ਲਿਆ ਕੇ ਉੱਪਰ ਲਿਆ ਕੇ ਮਾਰੇ ਹੋਣ, ਉਹ ਮਾਰ ਕੇ ਉੱਪਰ ਸੁੱਟੇ ਹੋਣ, ਐਦਾਂ ਲੱਗਦਾ ਵੀ ਸ਼ਾਇਦ ਉੱਪਰ ਲਿਆ ਕਿਤੋਂ ਹੋਰ ਮਾਰ ਕੇ ਉੱਪਰ ਲਾਸ਼ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਕਿਉਂਕਿ ਨੀਚੇ ਸੜਕ ਤੇ ਵੀ ਜਿਹੜਾ ਖੂਨ ਡੁੱਲਿਆ ਹੋਇਆ ਉਹ ਮਤਲਬ
ਇਸੇ ਕਰਕੇ ਲੱਗਦਾ ਵੀ ਕਿਤੇ ਇਨਸੀਡੈਂਟ ਕਿਤੇ ਹੋਰ ਹੋਇਆ ਤੇ ਇਹਨਾਂ ਨੇ ਲਾਸ਼ ਛੁਪਾਉਣ ਲਈ ਰੇਲਵੇ ਟਰੈਕ ਦੀ ਮਦਦ ਲਈ ਹੈ।
ਸਰੀਰ ਤੇ ਕੋਈ ਚਾਕੂਆਂ ਦੇ ਵਗੈਰਾ ਕੋਈ ਇਹੋ ਜਿਹੇ ਕੋਈ ਨਿਸ਼ਾਨ ਮਿਲੇ ਹੋਣ?
ਲੱਗਦਾ ਹੈ ਗਰਦਨ ਤੇ, ਬਾਕੀ ਹੁਣ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ, ਲੱਗਦਾ ਵੀ ਗਰਦਨ ਤੇ ਥੋੜ੍ਹਾ ਜਿਹਾ ਵੀ ਕੁਝ ਹੈਗੇ ਨੇ ਵੀ ਉਹ ਜਿਹੜੇ ਟ੍ਰੇਨ ਦੇ ਤੁਹਾਨੂੰ ਨਹੀਂ ਲੱਗ ਰਹੇ, ਪਹਿਲੀ ਵਾਰੀ ਦੇਖਣ ਲਈ ਟ੍ਰੇਨ ਦੇ ਨਹੀਂ ਲੱਗ ਰਹੇ ਉਹ।
ਮੋਬਾਈਲ ਵਗੈਰਾ ਵੀ ਮਿਲਿਆ ਜੀ ਕੋਈ ਉਹਨਾਂ ਦੇ ਕੋਲ?
ਨਹੀਂ ਸਰ,
ਨਹੀਂ, ਮੋਬਾਈਲ ਦਾ ਕਵਰ ਮਿਲਿਆ, ਮੋਬਾਈਲ ਨਹੀਂ ਹੈਗਾ, ਮੋਬਾਈਲ ਦਾ ਕਵਰ ਹੈ ਇਕੱਲਾ ਹੀ ਤੇ ਮੋਬਾਈਲ ਜਿਹੜਾ ਮਦਰਬੋਰਡ ਵਗੈਰਾ ਉਹ ਨਹੀਂ ਡਿਸਟਰੋਏ ਕੀਤਾ।
ਕੋਈ ਪਹਿਚਾਣ ਹੋ ਸਕਦੀ ਹੈ ਕੋਈ ਉਹਨਾਂ ਦੇ ਲਿਖਿਆ ਬਾਂਹ ਉੱਤੇ ਜਾਂ ਕੁਝ ਕੋਈ ਹੈ, ਕੋਈ ਟੈਟੂ ਟੂਟੂ ਵਗੈਰਾ?
ਹਾਂ, ਬਾਂਹ ਤੇ ਇੱਕ ਮਹਾਕਾਲ ਦਾ ਟੈਟੂ ਲੱਗਿਆ ਹੋਇਆ ਇੱਕ ਲੜਕੇ ਦੇ ਤੇ ਇੱਕ ਦੇ AKAJ ਕੁਛ ਇਹ ਜਿਹਾ ਮੈਂ ਹੁਣੇ ਦੇਖਿਆ ਸੀਗਾ, ਉਹ ਲਿਖਿਆ ਹੋਇਆ ਐਮ ਐਮ, ਹਾਂ ਕੀ ਸਰ ਕੀ ਲਿਖਿਆ ਜੀ? MA, MA, MA ਲਿਖਿਆ ਹੋਇਆ ਉਹ ਬਾਂਹ ਤੇ, ਬਾਕੀ ਉਹ ਤੁਹਾਨੂੰ ਦਿਖਾ ਦਿੰਦੇ ਆ ਤੇ।
ਮਤਲਬ ਹੁਣ ਡੈੱਡ ਬੋਡੀ ਪੋਸਟਮਾਰਟਮ ਲਈ ਭੇਜ ਰਹੇ ਹੋ?
ਹਾਂ, ਡੈਡ ਬੋਡੀ ਪੋਸਟਮਾਰਟਮ ਲਈ ਜਾਊਗੀ ਤੇ ਬਾਕੀ ਅਸੀਂ ਕੇਸ ਰਜਿਸਟਰ ਕਰ ਰਹੇ ਹਾਂ GRP ਵੱਲੋਂ।
ਪੰਜਾਬੀ ਨੇ ਜਾਂ ਪ੍ਰਵਾਸੀ ਕੋਈ?
ਤੇ ਦੇਖਣ 'ਚ ਪ੍ਰਵਾਸੀ ਲੱਗ ਰਹੇ ਨੇ, ਪਹਿਲੀ ਨਜ਼ਰੇ ਪ੍ਰਵਾਸੀ ਲੱਗ ਰਹੇ ਨੇ, ਬਾਕੀ ਹੁਣ ਸ਼ਨਾਖਤ ਹੋਣ ਤੇ ਆ, ਦੇਖਦੇ ਹਾਂ ਕਿਵੇਂ ਹੈਗਾ ਕੀ ਹੁੰਦਾ।
ਠੀਕ ਹੈ, ਠੀਕ ਹੈ ਸਰ,
ਬਾਕੀ ਇਹ ਬੜੀ ਸ਼ੁਰੂਆਤ ਹੈ, ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ।
ਠੀਕ ਹੈ sir.
Thank you.